ਅਸੀਂ ਦੁਬਾਰਾ ਵੋਟਾਂ ਮੰਗਣ ਨਹੀਂ ਆਉਂਦੇ ਤੇ ਆ ਜੋ ਹੀ ਆਮ ਆਦਮੀ ਪਾਰਟੀ ਉਹੀ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿ ਰਹੇ ਨੇ ਯਾ ਸੁਸੋਧਿਆ ਨੇ ਕੀ ਉਤੋਂ ਨਿਰਦੇਸ਼ ਜਾਰੀ ਕੀਤੇ ਨੇ ਕਿ ਸਾਮ-ਦਾਮ ਦੰਦਬੇਦ ਸਭ ਕੁਝ ਲਾਵਾਂਗੇ ਪਰ ਚੋਣਾ ਜਿੱਤਰੀ ਔਰ ਪੰਜਾਬੀਅਤ ਤੱਕ ਨੂੰ ਆਮ ਆਦਮੀ ਪਾਰਟੀ ਨੇ ਸ਼ਰਮਸਾਰ ਕਰਤਾ ਸਾਰਾ ਪੰਜਾਬ ਸ਼ਰਮਿੰਦਾ ਜੋ ਕੱਲ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਤਰਨ-ਤਾਰਨ ਦੇ ਵਿੱਚ ਕੀਤਾ ਮਜੀਠੇ ਦੇ ਵਿੱਚ ਕੀਤਾ ਜਿੱਥੇ ਕੰਚਨਪ੍ਰੀਤ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਦਾਵਾ ਜੀ ਦੀ ਜਿਹੜੇ ਬੇਟੀ ਨੇ ਜਿਨ੍ਹਾਂ ਨੇ ਬਹੁਤ ਡਟ ਕੇ ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜੀ ਤੇ ਚਾਰ ਪਰਚੇ ਕੰਚਨਪ੍ਰੀਤ ਤੇ ਇਸ ਇਲੈਕਸ਼ਨ ਦੇ ਦੌਰਾਨ ਦਰਜ ਕੀਤੇ ਗਏ ਮਤਲਬ ਹੱਸੋ ਹੀ ਨਹੀਂ ਗੱਲ ਹੈ ਕਿ ਪੰਜਾਬ ਜਿਹੜਾ ਧੀਆਂ ਪੈਣਾ ਦੀ ਇੱਜ਼ਤਾਂ ਦੇ ਰਾਖੇ ਮੰਨੇ ਜਾਂਦੇ ਨੇ ਉਹ ਪੰਜਾਬ ਦੇ ਵਿੱਚ ਦਿੱਲੀ ਦੀ ਕੈਸੀ ਸਰਕਾਰ ਆ ਗਈ ਜਿਨੇ ਰਾਤਾਂ ਨੂੰ ਧੀਆਂ ਦੇ ਉੱਤੇ ਝੂਠਾ ਪਰਚਾ ਵੀ ਦਿੱਤਾ ਤੇ ਧੀ ਨੂੰ ਅਰੈਸਟ ਵੀ ਕਰ ਲਿਆ ਔਰ ਇਹ ਜਿਹੜੇ ਚਾਰੇ ਪਰਚਿਆਂ ਦੀ ਮੈਂ ਗੱਲ ਕਰਦਾ ਇਹ ਚਾਰੇ ਪਰਚੇ ਇਲੈਕਸ਼ਨ ਦੇ ਦੌਰਾਨ ਦਿੱਤੇ ਗਏ ਨੇ ਜੀਤੋ ਇੱਕ ਗੱਲ ਬੜੀ ਸਪਸ਼ਟ ਹੈ ਕਿ ਇਲੈਕਸ਼ਨ ਤੋਂ ਪਹਿਲਾਂ ਕੰਚਨ ਪ੍ਰੀਤ ਦੇ ਉੱਤੇ ਕੋਈ ਕ੍ਰਿਮੀਨਲ ਕੇਸ ਨਹੀਂ ਸੀ ਕੰਚਨ ਪ੍ਰੀਤ ਕਿਸੇ ਕੇਸ 'ਚ ਲੜਿੰਦਾ ਨਹੀਂ ਸੀ ਕੰਚਨ ਪ੍ਰੀਤ ਕੋਈ ਪ੍ਰੋਕਲੇਮਡ ਡਿਫੈਂਡਰ ਨਹੀਂ ਸੀ ਸਿਰਫ ਚਾਰ ਮੁਕੱਦਮੇ ਜਿਹੜੇ ਕਿ ਇਹੀ ਚੋਣਾਂ ਦੇ ਦੌਰਾਨ ਦਿੱਤੇ ਔਰ ਚੋਣਾਂ ਤੋਂ ਇਮੀਡੀਏਟ ਬਾਅਦ ਸਰਕਾਰ ਨੇ ਹੋ ਹੱਲਾ ਸ਼ੁਰੂ ਕਰਤਾ ਲਗਾਤਾਰ ਇੱਕ ਤੋਂ ਬਾਅਦ ਇੱਕ ਕਦੇ ਇਹਨਾਂ ਦਾ ਕੋਈ ਮੰਤਰੀ ਆ ਜਾਂਦਾ ਕਦੇ ਅੱਜਕੱਲ ਨਵੇਂ-ਨਵੇਂ ਮੁਖ ਬਲਾਰਾ ਸਾਹਿਬ ਬਣੇ ਉਹ ਆ ਜਾਂਦੇ ਕਹਿੰਦੇ ਜੀ ਕੰਚਨਪ੍ਰੀਤ ਤਾਂ ਦੇਸ਼ ਛੱਡ ਗਈ ਉਹ ਤਾਂ ਨੇਪਾਲ ਤੋਂ ਆਈ ਸੀ ਨੇਪਾਲ ਜ਼ਰੀਏ ਫੇਰ ਚਲੀ ਗਈ ਮੈਂ ਉਸ ਦਿਨ ਵੀ ਕਿਹਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਜੂਜਾਰੂ ਜਿਹੜੇ ਵਰਕਰ ਨੇ ਜਿਹੜੇ ਸਪਾਈ ਨੇ ਡਟ ਕੇ ਮੁਕਾਬਲਾ ਕਰਾਂਗੇ ਭੱਜਣ ਵਾਲਿਆਂ ਚੋਂ ਨਹੀਂ ਜੇ ਕਿਤੇ ਸਰਕਾਰੇ ਸੋਚੇ ਕਿ ਅਕਾਲੀ ਦਲ ਭੱਜੂ ਅਕਾਲੀ ਦਲ ਟਾਕਰਾ ਕਰੂ ਤੇ ਉਰੀਏ ਕੰਚਨਪ੍ਰੀਤ ਕਿੱਥੇ ਸੀ ਕੰਚਨਪ੍ਰੀਤ ਕਿਉਂਕਿ ਸਰਕਾਰ ਚਾਹੁੰਦੀ ਸੀ ਉਹਨੂੰ ਅਰੈਸਟ ਕਰਨਾ ਸਰਕਾਰ ਦਾ ਇੱਕੋ ਮਕਸਦ ਸੀ ਚਾਕੇ ਕਿਉਂਕਿ ਇਲੈਕਸ਼ਨ ਦੀ ਕਿੜ ਕੱਢਣੀ ਆ ਤਰਨ-ਤਾਰਨ ਦੇ ਵਿੱਚ ਲੋਕਾਂ ਨੇ ਦਿਖਾਤਾ ਕਿ ਸਰਕਾਰ ਨੂੰ ਲੋਕ ਨਫ਼ਰਤ ਕਰਦੇ ਨੇ ਸਿਆਸੀ ਮਸ਼ੀਨਰੀ ਦਾ ਦੁਰਉਪਯੋਗ ਹੋਇਆ ਪੁਲਿਸ ਨੇ ਇਲੈਕਸ਼ਨ ਲੜੀ ਤੇ ਜਿੱਤ ਰਹੀ ਸੀ ਸਿਰਫ 10000 ਦੀ ਤੇ ਉਹ ਤੋਂ ਬਖਲਾ ਕੇ ਕੰਚਨਪ੍ਰੀਤ ਨੂੰ ਅਰੈਸਟ ਕਰਨਾ ਚਾਹੁੰਦੇ ਸੀ ਅਸੀਂ ਉਹਦੀਆਂ ਐਂਟੀਸੀਪੇਟਰੀ ਬੇਲ ਮਾਨਯੋਗ ਅਦਾਲਤ ਦੇ ਵਿੱਚ ਫਾਈਲ ਕੀਤੀਆਂ ਤਿੰਨ ਬੇਲਾਂ ਤਰਨਤਾਰਨ ਕੋਟ ਇੱਕ ਮਜੀਠੇ ਹੁਣ ਜਿਹੜੀ ਸਰਕਾਰ ਕਹਿੰਦੀ ਸੀ ਜੀ ਅਕਾਲੀ ਦਲ ਨੇ ਤਾਂ ਕ੍ਰਿਮਨਲਾਂ ਨੂੰ ਟਿਕਟ ਦੇ ਦਿੱਤੀ ਅਕਾਲੀ ਦਲ ਨੇ ਤਾਂ ਪਤਾ ਨਹੀਂ ਜੀ ਪੰਜਾਬ ਦਾ ਮਾਹੌਲ ਤੇ ਅਦਾਲਤ ਨੇ ਤਾਂ ਮੰਨਿਆ ਨਹੀਂ ਮਾਨ ਸਾਹਿਬ ਨਾ ਭਗਵੰਤ ਮਾਨ ਸਾਹਿਬ ਦੀ ਗੱਲ ਅਦਾਲਤ ਨੇ ਮੰਨੀ ਨਾ ਪੰਜਾਬ ਪੁਲਿਸ ਦੀ ਗੱਲ ਅਦਾਲਤ ਨੇ ਮੰਨੀ ਤੇ ਅਦਾਲਤ ਨੇ ਉਹ ਚਾਰੇ ਕੇਸਾਂ ਦੇ ਵਿੱਚ ਕੰਚਨ ਪ੍ਰੀਤ ਨੂੰ ਬੇਲ ਦਿੱਤੀ ਤੇ ਕਿਹਾ ਕਿ ਜਾ ਕੇ ਇਨਵੈਸਟੀਗੇਸ਼ਨ ਜੁਆਇਨ ਕਰੋ ਪਰ ਕਿਉਂਕਿ ਈਗੋ ਅੰਦਰੇ ਨਹੀਂ ਭਰੀ ਹੈ ਔਰ ਮੈਂ ਅਫਸਰਾਂ ਨੂੰ ਪੁੱਛਣਾ ਚਾਹੁੰਦਾ ਦੇਖੋ ਆਮ ਆਦਮੀ ਪਾਰਟੀ ਦੀ ਫਰਸਟ੍ਰੇਸ਼ਨ ਸਮਝ ਆਉਂਦੀ ਹੈ ਕਿ ਇੱਕ ਸਾਲ ਰਹਿ ਗਿਆ ਸੱਤਾ ਖਿਸਕਦੀ ਦਿਖ ਰਹੀ ਹੈ ਪਰ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਕਿਉਂ ਕੰਮ ਕਰ ਰਹੇ ਨੇ ਇਹ ਅਫਸਰ ਬੜੇ ਸਪਸ਼ਟ ਤੌਰ ਤੇ ਅੱਜ ਪੰਜਾਬ ਦੇ ਲੋਕਾਂ ਨੂੰ ਜਵਾਬ ਦੇ ਨੇ ਕਿਉਂਕਿ ਜੋ ਕੱਲ ਕੀਤਾ ਗਿਆ ਉਹ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਸੀ ਉਹ ਅਦਾਲਤਾਂ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਕੀਤਾ ਗਿਆ ਮਤਲਬ ਇਹ ਤਾਂ ਕੋਈ ਐਨਡੀ ਨਹੀਂ ਪੁਲਿਸ ਦੇ ਕੋਈ ਪਰਚਾ ਦੇਊ ਅਦਾਲਤ ਬੇਲ ਦੇਊ ਪੁਲਿਸ ਕਹੂਗੀ ਅਸੀਂ ਦੂਜੇ ਮਕਦਮੇ ਚੱਕ ਲਾਂਗੇ ਮਤਲਬ ਕਿਤੇ ਨਾ ਕਿਤੇ ਕੀ ਭਗਵੰਤ ਮਾਨ ਸਾਹਿਬ ਕੀ ਪੰਜਾਬ ਦੇ ਡੀਜੀਪੀ ਕੀ ਜਿਹੜੇ ਉੱਥੇ ਦੇ ਲੋਕਲ ਅਫਸਰ ਹੈ ਕੀ ਇਹ ਸਿੱਧਾ ਤੇ ਸਿੱਧਾ ਮਾਨਯੋਗ ਸੁਪਰੀਮ ਕੋਰਟ ਹਾਈ ਕੋਰਟ ਤੇ ਜ਼ਿਲ੍ਹਾ ਅਦਾਲਤਾਂ ਨੂੰ ਚੈਲੰਜ ਕਰ ਰਹੇ ਨੇ ਇਹ ਮੈਂ ਕਿੱਥੋਂ ਕਹਿਣੀ ਪੈਂਦੀ ਹੈ ਚਾਰ ਕੇਸਾਂ ਚ ਬੇਲ ਤੋਂ ਬਾਅਦ ਕੱਲ ਜਦੋਂ ਮਜੀਠੇ ਕੋਰਟ ਦੇ ਹੁਕਮਾਂ ਤੇ ਕੰਚਨਪ੍ਰੀਤ ਨੇ ਇਨਵੈਸਟੀਗੇਸ਼ਨ ਜੁਆਇਨ ਕੀਤੀ ਤਾਂ ਇੱਕ ਨਵਾਂ ਬੱਚਾ ਇੱਕ 208 ਨੰਬਰ ਐਫ ਆਈ ਆਰ ਹੈ ਜਿਹੜੀ ਐਫ ਆਈ ਆਰ 11 ਨਵੰਬਰ ਨੂੰ ਦਰਜ ਕੀਤੀ ਗਈ 11 ਨਵੰਬਰ ਕਿਦਨ ਜਦਨ ਪੰਜਾਬ ਦੇ ਵਿੱਚ ਚੋਣਾ ਹੋ ਰਹੀਆਂ ਸੀ ਜਦਨ ਹਾਰਦੀ ਬਖਲਾਹਟ ਸੀ ਉਹਦੇ ਚ ਕੰਚਨਪ੍ਰੀਤ ਦਾ ਮੁੱਲਜ਼ਮ ਹੈ ਨਹੀਂ ਸੀ ਉਹ ਤਾਂ ਕੋਈ ਧਮਕੀ ਦਾ ਮਾਮਲਾ ਸੀ ਜਿੱਥੇ ਕਿਹਾ ਜੀ ਕਿਸੇ ਬੰਦੇ ਨੇ ਧਮਕੀ ਦਿੱਤੀ ਹੈ ਤੇ ਜਿਹਨੇ ਫੋਨ ਕਰਨ ਨੂੰ ਲਾਇਆ ਉਹ ਵੀ ਬੰਦਾ ਨਾ ਤਾਂ ਉਹ ਚ ਕਿਸੇ ਲੇਡੀ ਦਾ ਜ਼ਿਕਰ ਹੈ ਅਣ ਪਛਾਤੇ ਬੰਦੇ ਉਸ ਐਫ ਆਈ ਆਰ ਚ ਰੱਖੇਗੇ ਤੇ ਉਸ ਐਫ ਆਈ ਆਰ ਦੇ ਵਿੱਚ ਜਦੋਂ ਬਾਕੀ ਐਫਆਈਆਰਾਂ 'ਚ ਬੇਲ ਮਿਲ ਗਈ ਤਾਂ ਕੰਚਨ ਪ੍ਰੀਤ ਨੂੰ ਕੱਲ ਸਿਰਫ ਤੇ ਸਿਰਫ ਈਗੋ ਸੈਟੀਸਫਾਈ ਕਰਨ ਦੇ ਲਈ ਮੁੱਖ ਮੰਤਰੀ ਦੀ ਪੁਲਿਸ ਦੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ ਜਿਮਨੀ ਲਿਖੀ ਜਾਂਦੀ ਹੈ ਜਿਹੜੀ ਕਿ ਗਰਾਉਂਡਸ ਆਫ ਫਰੈਸਟ ਦਿੱਤੀਆਂ ਨੇ ਕੰਚਨ ਪ੍ਰੀਤ ਨੂੰ ਇੱਕ ਗਰਾਉਂਡਸ ਆਫ ਫਰੈਸਟ ਸਪਲਾਈ ਕੀਤੀਆਂ ਨੇ ਉਹ ਗਰਾਉਂਡਸ ਆਫ ਫਰੈਸਟ ਦੇ ਵਿੱਚ ਕਹਿੰਦੇ ਕਿ ਜੀ ਅਸੀਂ 27 ਤਰੀਕ ਨੂੰ ਇੱਕ ਜਿਮਨੀ ਪਾਈ ਹੈ ਉਹਦੇ ਮੁਤਾਬਕ ਇੱਕ ਨਾਨ ਅਵੇਲੇਬਲ ਅਫੈਂਸ ਹੈ ਜਿਹੜਾ ट्रिपल वन बीएनएस ਦਾ ਜਿਹਨੂੰ ਅਸੀਂ ਕਹਿੰਦੇ ਆ ਕਿ ਇਕੱਠੇ ਹੋ ਕੇ ਕਿਸੇ ਨੇ ਕੋਈ ਜੁਰਮ ਕੀਤਾ ਮਤਲਬ ਐਕਸਟਰਸ਼ਨ ਧਮਕੀ ਇਕੱਠੇ ਹੋ ਕੇ ਕਾਮਨ ਇੰਟੈਂਸ਼ਨ ਦੇ ਨਾਲ ਉਹ ਕਿਉਂਕਿ ਨੋਨ ਅਵੇਲੇਬਲ ਅਫੈਂਸ ਹੈ ਉਹ ਅਫੈਂਸ ਉਹਦੇ ਚ ਵੜਾ ਕੇ ਸਿਰਫ ਅਰੈਸਟ ਪਾਉਣ ਦੇ ਲਈ ਉਹਨੂੰ ਕੱਲ ਉਥੇ ਅਰੈਸਟ ਕੀਤਾ ਗਿਆ ਮਜੀਠੇ ਥਾਣੇ ਦੇ ਵਿੱਚ ਜਾ ਕੇ ਚਬਾਲ ਦੀ ਪੁਲਿਸ ਨੇ ਅਰੈਸਟ ਕੀਤਾ ਗਰਾਉਂਡਸ ਆਫ ਅਰੈਸਟ ਦੇ ਵਿੱਚ ਜ਼ਮਨੀ ਦੱਸਦੇ ਨੇ 27 ਤਰੀਕ ਦੀ ਇਹ ਜਿਹੜੀ ਜ਼ਮਨੀ ਹੈ ਜਿਹੜੀ ਅਸਲ ਡੀਡੀਆਰ ਹੈ ਉਹ ਡੀਡੀਆਰ ਹੈਗੀ 28 ਤਰੀਕ ਦੀ 2:00 ਵਜੇ 6 ਮਿੰਟ ਦੀ ਤਾਂ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਜਿਹੜੇ ਅਫਸਰ ਨੇ ਸਰਕਾਰ ਦੇ ਬਾਹਲਾ نیچے ਨਾ ਲੱਗਣ ਇਹ ਕਰ ਰਹੇ ਨੇ ਗਲਤ ਕੰਮ ਅੱਜ ਮੇਰੇ ਵੱਲੋਂ ਇੱਕ ਪਟੀਸ਼ਨ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਫਾਈਲ ਹੋਈ ਔਰ ਇਹ ਸਾਰੇ ਤੱਥ ਉੱਥੇ ਰੱਖੇਗੇ ਕਿਉਂਕਿ ਜੋ ਤਰਨਤਾਰਨ ਦੀ ਪੁਲਿਸ ਕਰ ਰਹੀ ਹੈ ਜੋ ਡੀਜੀਪੀ ਸਾਹਿਬ ਤੁਸੀਂ ਅੱਜ ਜਵਾਬ ਦਿਓ ਏ ਤੁਹਾਡੇ ਸਬੋਡੀਨੇਟ ਕਰ ਰਹੇ ਨੇ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਜਵਾਬ ਦੇ ਕੇ ਆਏ ਹੋ ਪਹਿਲਾ ਨਛੱਤਰ ਦੇ ਕੇਸ 'ਚ ਵੀ ਜਵਾਬ ਦਿੱਤਾ ਜਿਹੜਾ ਨਛੱਤਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਆਈਟੀ ਵਿੰਗ ਦੇ ਪ੍ਰਧਾਨ ਨੇ ਗਲਤ ਚੱਕਿਆ ਗੈਰ ਰੈਸਟਿਕਤਾ ਛੱਡਿਆ ਨਾ ਹਾਈ ਕੋਰਟ ਨੇ ਇਸੇ ਤਰੀਕੇ ਜਿਹੜੀ ਅੱਜ ਕੰਚਨਪ੍ਰੀਤ ਦੀ ਪਟੀਸ਼ਨ ਮਾਨਯੋਗ ਪੰਜਾਬ ਤੇ ਰੈਣਾ ਹਾਈ ਕੋਰਟ 'ਚ ਸੁਣਵਾਈ ਲਈ ਆਈ ਉਹਦੇ 'ਚ ਵੀ ਕੋਰਟ ਨੇ ਆਰਡਰ ਪਾਸ ਕੀਤਾ ਕਿ ਇਸ ਤਰੀਕੇ ਦੇ ਨਾਲ ਜਿਹੜਾ 111 ਸੈਕਸ਼ਨ ਤੁਸੀਂ ਐਡ ਕਰਤਾ ਇਹ ਬਿਲਕੁਲ ਕਾਨੂੰਨ ਤੋਂ ਬਾਹਰ ਜਾ ਕੇ ਹੋਇਆ ਤੇ ਟ੍ਰਾਇਲ ਕੋਰਟ ਨੂੰ ਹਦਾਇਤ ਦਿੱਤੀ ਹੈ ਕਿ ਅੱਜ ਕੰਚਨ ਪ੍ਰੀਤ ਦਾ ਓਨੀ ਦੇਰ ਤੱਕ ਰਿਮਾਂਡ ਨਾ ਦਿੱਤਾ ਜਾਵੇ ਜਿੰਨੀ ਦੇਰ ਤੱਕ ਕੰਚਨ ਪ੍ਰੀਤ ਦੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਤੇ ਦਮਨਬੀਰ ਸੋਪਤੀ ਤਰਨਤਾਰ ਨਹੀਂ ਪਹੁੰਚ ਜਾਂਦੇ ਓਨੀ ਦੇਰ ਤੱਕ ਕੰਚਨ ਪ੍ਰੀਤ ਕੋਰਟ ਦੀ ਕਸਟਡੀ ਚ ਰਹੂਗੀ ਕੰਚਨਪ੍ਰੀਤ ਨੂੰ ਪੁਲਿਸ ਆਪਣੀ ਕਸਟਡੀ 'ਚ ਨਹੀਂ ਰੱਖ ਸਕਦੀ ਕੰਚਨਪ੍ਰੀਤ ਕੋਰਟ ਦੀ ਕਸਟਡੀ 'ਚ ਰਹੂਗੀ ਤੇ ਕੋਰਟ ਇਹ ਡਿਸਾਈਡ ਕਰੂਗੀ ਕਿ ਜੋ ਸੁਪਰੀਮ ਕੋਰਟ ਨੇ ਲਾਅ ਲੇ ਡਾਊਨ ਕੀਤਾ ਹੈ ਜੋ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਲਾਅ ਲੇ ਡਾਊਨ ਕੀਤਾ ਹੈ ਕਿ ਅਗਰ ਕੋਈ ਆਫੈਂਸ ਦਾ ਵਾਅਦਾ ਕੀਤਾ ਤੁਸੀਂ ਉਹਦੇ 'ਚ ਇਸ ਤਰੀਕੇ ਥੋੜਾ ਕਿ ਕੋਈ ਇਨਵੈਸਟੀਗੇਸ਼ਨ ਜੁਆਇਨ ਕਰਨਾ ਆਊਗਾ ਤੁਸੀਂ ਉਹਨੂੰ ਰਿਮਾਂਡ ਤੇ ਰੱਖ ਲੋਗੇ ਸੋ ਟ੍ਰਾਇਲ ਕੋਰਟ ਅੱਜ 8 ਵਜੇ ਰਾਤ ਨੂੰ ਇਹ ਹਾਈ ਕੋਰਟ ਦੀ ਡਾਇਰੈਕਸ਼ਨ ਹੈ ਟ੍ਰਾਇਲ ਕੋਰਟ ਰਾਤ ਨੂੰ 8 ਵਜੇ ਅੱਜ ਉਸ ਕੇਸ ਦੀ ਹਿアリング ਕਰੂਗੀ ਤੇ ਟ੍ਰਾਇਲ ਕੋਰਟ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜਜਮੈਂਟ ਦੀ ਲਾਈਟ ਦੇ ਵਿੱਚ ਇਹ ਫੈਸਲਾ ਕਰੂਗੀ ਕਿ ਕੀ ਇਹ ਜਿਹੜੀ ਅਰੈਸਟ ਕੀਤੀ ਗਈ ਹੈ ਜਿਹੜਾ 111 ਸੈਕਸ਼ਨ ਇੱਕ ਬੇਲੇਬਲ ਐਫ ਆਈ ਆਰ ਦੇ ਵਿੱਚ ਨੌਨ ਬੇਲੇਬਲ ਪਾ ਕੇ ਉਹਦੀ ਡਿਟੈਂਸ਼ਨ ਹੈ ਕੀ ਇਹ ਸਹੀ ਹੈ ਕਿ ਗਲਤ ਹੈ ਸੋ ਹੁਣ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਮੈਂ ਤਰਨਤਾਰਨ ਜਾ ਰਿਆਂ ਔਰ ਤਰਨਤਾਰਨ ਜਾ ਕੇ ਇਹ ਜੋ ਵੀ ਕੋਰਟ ਦੀ ਪ੍ਰੋਸੀਡਿੰਗ ਹੈ ਇਹ ਸਾਰੀ ਤੁਹਾਡੇ ਸਾਹਮਣੇ ਰੱਖੀ ਜਾਊਗੀ ਪਰ ਇੱਕ ਗੱਲ ਸਪਸ਼ਟ ਹੈ ਹਾਈ ਕੋਰਟ ਦਾ ਬੜਾ ਕਲੀਅਰ ਨਿਸ਼ਾ ਨਿਰਦੇਸ਼ ਹੈ ਕਿ ਰਾਤ ਦੇ 8 ਵਜੇ ਤੱਕ ਜਦ ਤੱਕ ਇਹ ਕੇਸ ਦੀ ਸੁਣਵਾਈ ਨਹੀਂ ਹੁੰਦੀ ਕੰਚਨ ਪ੍ਰੀਤ ਮੈਜਿਸਟ੍ਰੇਟ ਦੀ ਕਸਟਡੀ ਚ ਰਹੂਗੀ ਕੋਰਟ ਦੀ ਕਸਟਡੀ ਚ ਰਹੂਗੀ ਪੁਲਿਸ ਨਾ ਤਾਂ ਉਹਦਾ ਰਿਮਾਂਡ ਲੈ ਸਕਦੀ ਹੈ ਨਾ ਪੁਲਿਸ ਆਪਣੀ ਕਸਟਡੀ ਚ ਕੰਚਨ ਪ੍ਰੀਤ ਨੂੰ ਰੱਖ ਸਕਦੀ ਹੈ ਤਾਂ ਪਰ ਇੱਥੋਂ ਸਪਸ਼ਟ ਹੋ ਗਿਆ ਕਿ ਕਿਉਂ ਧੱਜੀਆਂ ਉਡਾ ਰਹੇ ਆ ਪਕਨੂੰਦੀਆਂ ਕਿਉਂ ਪੰਜਾਬ ਦੀ ਪੁਲਿਸ ਲੱਗੀ ਆ ਹੁਣ ਅੱਜ ਫੇਰ ਦੁਬਾਰਾ ਜ਼ਿੰਮੇਵਾਰੀ ਅਦਾਲਤ ਦੇ ਵਿੱਚ ਉਹੀ ਅਫਸਰਾਂ ਦੇ ਉੱਤੇ ਆ ਗਈ ਹੈ ਇਹ ਉਹੀ ਅਫਸਰ ਜਵਾਬਦੇਹ ਨੇ ਜਿਹੜੇ ਅਫਸਰਾਂ ਨੇ ਇਹ ਗਲਤ ਕੰਮ ਕੀਤਾ ਕਿਉਂਕਿ ਇਹ ਅਰੈਸਟ ਪੇਟੈਂਟਲੀ ਇਲਲੀਗਲ ਹੈ ਨਹੀਂ ਕੀਤੀ ਜਾ ਸਕਦੀ ਸੀ ਸੋ ਹੁਣ ਉਹੀ ਅਫਸਰਾਂ ਦੇ ਉੱਤੇ ਸਾਰੀ ਗੱਲ ਆਉਣੀ ਹੈ ਸੋ ਤਰਨਤਰਨ ਦੇ ਵਿੱਚ ਹੁਣ 8 ਵਜੇ ਕੰਚਨ ਪ੍ਰੀਤ ਦੀ ਕੇਸ ਦੀ ਸੁਣਵਾਈ ਸ਼ੁਰੂ ਹੋਏਗੀ ਓਨੀ ਦੇਰ ਤੱਕ ਪੁਲਿਸ ਦੀ ਕਸਟਡੀ ਚੋਂ ਕੰਚਨ ਪ੍ਰੀਤ ਬਾਹਰ ਹੈ ਤੇ ਮੈਜਿਸਟਰੇਟ ਸਾਹਿਬ ਦੀ ਕਸਟਡੀ ਚ ਕੰਚਨ ਪ੍ਰੀਤ ਨੂੰ ਹੁਣ ਰੱਖਿਆ ਜਾਓ ਦੇਖੋ ਮੈਂ ਇਹ ਨਹੀਂ ਕਹਿ ਸਕਦਾ ਮੈਂ ਕੋਰਟ ਦੇ ਆਰਡਰਸ ਨੂੰ ਇੰਟਰਪ੍ਰੀਟ ਨਹੀਂ ਕਰੂੰਗਾ ਪਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਜਦੋਂ ਚਾਰ ਐਫਆਈਆਰਾਂ 'ਚ ਕੋਈ ਬੇਲਤੇ ਹੋਵੇ ਪੰਜਵੀਂ ਐਫਆਈਆਰ ਜਿਹੜੀ ਕਿ ਬੇਲੇਬਲ ਅਫੈਂਸ ਹੈ ਜਿਸ 'ਚ ਤੁਸੀਂ ਕਿਸੇ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ ਤੁਸੀਂ ਇੱਕ ਜ਼ਮਨੀ ਪਾ ਰਹੇ ਹੋ ਔਰ ਜ਼ਮਨੀ ਵੀ ਕਦੋਂ ਪੈਂਦੀ ਹੈ ਕਿਹੜੇ ਹਾਲਾਤਾਂ 'ਚ ਪੈਂਦੀ ਹੈ ਕਿ ਦੋ ਡੀਐਸਪੀ ਤੁਹਾਨੂੰ ਯਾਦ ਹੋਵੇ ਸਾਡੀ ਸ਼ਿਕਾਇਤ ਤੇ ਇਲੈਕਸ਼ਨ ਕਮਿਸ਼ਨ ਨੇ ਬਦਲੇ ਸੀ ਸੁਖਬੀਰ ਸਿੰਘ ਤੇ ਜਗਜੀਤ ਸਿੰਘ ਕੱਲ ਉਹਨਾਂ ਦੀ ਦੁਬਾਰਾ ਟਰਾਂਸਫਰ ਕਰਕੇ ਉਹਨਾਂ ਨੂੰ ਲਗਾਇਆ ਜਾਂਦਾ ਕਿਉਂਕਿ ਕੋਡ ਆਫ ਕੰਡਕਟ ਖਤਮ ਹੋ ਗਿਆ ਸੀ ਨਵਾਂ ਕੋਡ ਆਫ ਕੰਡਕਟ ਅਲੇ ਲਾਗੂ ਨਹੀਂ ਹੋਇਆ ਸੀ ਜ਼ਿਲ੍ਹਾ ਪਰੀਸ਼ਦ ਤੇ ਪੰਚਾਇਤ ਜਿਹੜਾ ਹੁਣ ਬਲਾਕ ਸਰਤੀਆ ਵਾਲਾ ਉਹ ਦੋ ਡੀਐਸਪੀ ਵਾਪਸ ਆਉਂਦੇ ਨੇ ਇੱਕ ਜਿਮਨੀ ਪੈਂਦੀ ਐ ਜਿਮਨੀ ਪੈਰੀਏ 2:00 ਵਜੇ 6 ਮਿੰਟ ਤੇ ਸਿਰਫ ਉਹਦਾ ਕੋਟ ਨੂੰ ਵੀ ਸਪਸ਼ਟ ਦਿਖਦਾ ਕਿ ਤੁਸੀਂ ਸਿਰਫ ਈਗੋ ਸੈਟੀਸਫਾਈ ਕਰਨੀ ਐ ਤੁਸੀਂ ਬੰਦੇ ਨੂੰ ਅਰੈਸਟ ਕਰਨਾ ਉਹ ਅਰੈਸਟ ਕਰ ਲਿਆ ਸੋ ਹੁਣ ਇਹ ਸਾਰਾ ਕੁਝ ਮੈਰਿਟਸ ਦੇ ਉੱਤੇ ਦੁਬਾਰਾ ਮੈਂ ਕਹਿ ਰਿਹਾ ਸਾਰਾ ਕੁਝ ਮੈਰਿਟਸ ਦੇ ਉੱਤੇ ਡਿਸਕਸ ਹੋਊਗਾ ਔਰ ਰਾਤ ਨੂੰ 8 ਵਜੇ ਕੋਰਟ ਰੀਜ਼ਿਊਮ ਹੋਊਗੀ ਫਿਲਹਾਲ ਪੁਲਿਸ ਦੀ ਕਸਟਡੀ ਚ ਕੰਚਨਪ੍ਰੀਤ ਨਹੀਂ ਉਹ ਹੁਣ ਕੋਰਟ ਦੀ ਕਸਟਡੀ ਚ ਹੈ ਜਦ ਤੱਕ ਮੈਂ ਤਰਨ ਤਰਨ ਨਹੀਂ ਪਹੁੰਚਦਾ ਇੱਕ ਸਵਾਲ ਜਿਹੜਾ ਵਾਧਾ ਕੀਤਾ ਉਹਦੇ ਵਿੱਚ ਇੱਕ ਲਾਈਨ ਲਿਖੀ ਹੈ ਕਿ ਇਲੀਗਲ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਐਂਟਰੀ ਉਹਦਾ ਕੀ ਮਤਲਬ ਉਸ ਲੱਗਦਾ ਦੇਖੋ ਬੜਾ ਸਪਸ਼ਟ ਹੈ ਜੀ ਕਿ ਪੰਜਾਬ ਪੁਲਿਸ ਨੂੰ ਸਮਝ ਹੀ ਨਹੀਂ ਆ ਰਿਹਾ ਕਿ ਕਰਨਾ ਕੀ ਹੈ ਪੰਜਾਬ ਦੀ ਪੁਲਿਸ ਇੱਕ ਪਾਸੇ ਤਾਂ ਪਾਸਪੋਰਟ ਅਥਾਰਟिटीज ਨੂੰ ਲਿਖ ਰਹੀ ਹੈ ਕਿ ਜੀ ਸਾਡਾ ਪਾਸਪੋਰਟ ਵਿਥਹੋਲਡ ਕਰ ਲਿਆ ਜਾਏ ਇੱਕ ਨੈਸ਼ਨਲ ਹੈ ਜਿਹਦੇ ਕੋਲੇ ਭਾਰਤ ਦਾ ਪਾਸਪੋਰਟ ਹੈ ਜਿਹੜਾ ਇਸ ਸਮੇਂ ਪਾਸਪੋਰਟ ਅਥਾਰਟिटीज ਕੋਲੇ ਹੈ ਸੋ ਜਿਹੜੀਆਂ ਗੱਲਾਂ ਇਹ ਕਹਿ ਰਹੇ ਨੇ ਜੀ ਗਲਤ ਆ ਕੇ ਕਿੱਦਾਂ ਆ ਸਕਦਾ ਹੈ ਕੋਈ ਸੋ ਇਹ ਸਾਰਾ ਕੁਝ ਮਨਕਰਤ ਕਹਾਣੀਆਂ ਨੇ ਜਿੱਦਾਂ ਪਹਿਲਾਂ ਨਛੱਤਰ ਦੇ ਕੇਸ 'ਚ ਸੀ ਉਹ ਡਿੱਗੀਆਂ ਅੱਜ ਕੰਚਨਪ੍ਰੀਤ ਦੀ ਵੀ ਜਿਹੜੀ ਇਲੀਗਲ ਅਰੈਸਟ ਹੈ ਹੁਣ ਮਾਨਯੋਗ ਹੁਕਮਾਂ ਦੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਟ੍ਰਾਇਲ ਕੋਰਟ ਨੇ 111 ਤੇ ਕਿਉਂਕਿ ਡੋਮੇਨ ਟ੍ਰਾਇਲ ਕੋਰਟ ਦਾ 111 ਤੇ ਫੈਸਲਾ ਲੈਣਾ ਸੋ ਕੋਰਟ ਨੇ ਉਹਨਾਂ ਤੇ ਛੱਡਿਆ ਕਿ ਅੱਜ ਰਾਤ ਨੂੰ ਇਹਦੇ ਤੇ ਕੋਰਟ 111 ਤੇ ਫੈਸਲਾ ਲਏਗਾ ਸਰਬਤ ਸਾਬਕਾ ਮੰਤਰੀ ਤੇ ਮੌਜੂਦਾ ਫਿਰ ਪ੍ਰਦੀਪ ਸਿੰਘ ਧਾਲੀਵਾਲ ਬਾਰੇ ਕਹਿ ਰਹੇ ਕਿ ਗੈਂਗਸਟਰ ਦੇ ਕਿਵੇਂ ਇਲੈਕਸ਼ਨ ਲੜਾ ਸਕਦੇ ਨੇ ਤੇ ਇਹ ਗੈਂਗਸਟਰ ਜਵਾਦਾ ਕੀਤਾ ਗਿਆ ਤੇ ਜਿਹੜੀ ਅਕਾਲੀ ਦਲ ਹੈ ਉਹ ਸਿਆਸਤ ਤੋਂ ਤੇ ਗਰੀਬ ਹੋ ਚੁੱਕੀ ਹੈ ਦੇਖੋ ਮੈਂ ਇਹਨਾਂ ਨੂੰ ਕਹੂੰਗਾ ਜੀ ਕਿ ਸ਼ਰਮਨੀ ਅਕਾਲੀ ਦਲ ਤਾਂ ਪੰਜਾਬ ਦੀ ਰੂਹ ਹੈ ਪਰ ਇਸ ਤਰੀਕੇ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਮੁੱਚੀ ਸਰਕਾਰ ਤੇ ਲੀਡਰ ਇਹ ਮਾਨਸਿਕ ਤੌਰ ਤੇ ਬਹੁਤ ਗਰੀਬ ਹੋ ਚੁੱਕੇ ਨੇ ਇਹਨਾਂ ਨੂੰ ਸਮਝ ਨਹੀਂ ਆ ਰਿਹਾ ਕਿਉਂਕਿ ਇਹਨਾਂ ਨੇ ਪੰਜਾਬੀਅਤ ਨੂੰ ਸ਼ਰਮਸਾਰ ਕਰਤਾ ਅੱਜ ਪੰਜਾਬੀ ਸ਼ਰਮਸਾਰ ਮਹਿਸੂਸ ਕਰਦੇ ਨੇ ਕਿ ਗੁਰੂਆਂ ਪੀਰਾਂ ਦੀ ਧਰਤੀ ਤੇ ਜਿੱਥੇ ਔਰਤ ਨੂੰ ਗੁਰੂ ਸਾਹਿਬ ਨੇ ਐਡਾ ਮਹਾਨ ਸਨਮਾਨ ਦਿੱਤਾ ਉਥੇ ਰਾਤ ਨੂੰ ਰਾਤ ਦੇ ਹਨੇਰਿਆਂ ਚ ਝੂਠੇ ਪਰਚਿਆਂ ਚ ਇਹ ਔਰਤਾਂ ਨੂੰ ਫੜ ਕੇ ਅੰਦਰ ਦੇ ਰਹੇ ਨੇ ਸੋ ਇਹ ਪਹਿਲੀ ਐਸੀ ਸਰਕਾਰ ਹੈ ਲੜਾਈ ਮਰਦਾਂ ਨਾਲ ਵਾਂਗੂ ਲੜਨੀ ਚਾਹੀਦੀ ਹੈ ਅੱਜ ਤੱਕ ਪੋਲਿਟੀਕਲ ਮੰਡੇਟੇ ਚ ਕਿਸੇ ਨੇ ਪੰਜਾਬ ਦੇ ਵਿੱਚ ਐਗਜ਼ਾਮਪਲ ਨਹੀਂ ਸੀ ਕਿ ਧੀਆਂ ਪੈਣਾ ਤੇ ਝੂਠੇ ਪਰਚੇ ਦੇ ਕੇਆਂ ਰਾਤਾਂ ਨੂੰ ਚੱਕਿਆ ਹੋਵੇ ਇਹ ਵੀ ਇਹੀ ਬਦਲਾਅ ਵਾਲੀ ਸਰਕਾਰ ਨੇ 75 ਸਾਲ ਚ ਪਹਿਲੀ ਵਾਰ ਕੀਤਾ ਪਰ ਮੈਂ ਹਮੇਸ਼ਾ ਕਹਿਣਾ ਹੁੰਨਾ ਮੈਂ ਅਫਸਰਾਂ ਨੂੰ ਫੇਰ ਦੁਬਾਰਾ ਕਹਿ ਰਹੇ ਹਾਂ ਅਫਸਰ ਸਵਿਧਾਨ ਦੇ ਦਾਇਰੇ ਚ ਰਹਿਣ ਅਦਾਲਤ ਦੇ ਵਿੱਚ ਲੈ ਕੇ ਵੀ ਜਾਵਾਂਗੇ ਔਰ ਅਦਾਲਤ ਦੇ ਵਿੱਚ ਇਹ ਚੀਜ਼ਾਂ ਦਾ ਇਨਸਾਫ ਵੀ ਹੋਏ ਧੰਨਵਾਦ ਕਨੈਸੋ ਆਮ ਆਦਮੀ ਪਾਰਟੀ ਅਕਾਲੀ ਦਲ ਦੇ ਵਰਕਰਾਂ ਨੂੰ ਜੁ ਨਿਸ਼ਾਨਾ ਪਾ ਕਿਉਂਕਿ ਅੱਜ ਆਮ ਆਦਮੀ ਪਾਰਟੀ ਇਹ ਮਹਿਸੂਸ ਕਰਦੀ ਹੈ ਕਿ ਪੰਜਾਬ ਸ਼ਰੋਮਨੀ ਅਕਾਲੀ ਦਲ ਦੇ ਨਾਲ ਖੜਾ ਹੈ ਪੰਜਾਬ ਸ਼ਰੋਮਨੀ ਅਕਾਲੀ ਦਲ ਦੀ ਅਗਵਾਈ ਚਾਹੁੰਦਾ ਹੈ 2027 ਕਿਉਂਕਿ ਸੂਬੇ ਦਾ ਇਹਨਾਂ ਨੇ ਬਿਲਕੁਲ ਸੂਬੇ ਨੂੰ ਇੱਕ ਕਾਲੇ ਖੂਚ ਧਕੇਲ ਦਿੱਤਾ ਔਰ ਕਾਂਗਰਸ ਤੇ ਆਪ ਤਾਂ ਇੱਕੋ ਸਿੱਕੇ ਦੇ ਦੋ ਪਹਿਲੂ ਨੇ ਇੰਡੀਆ ਐਲਾਈਂਸ ਦੇ ਹਿੱਸੇਦਾਰ ਨੇ ਆਪਸ ਵਿੱਚ ਮਿਲ ਕੇ ਖੇਡਦੇ ਨੇ ਜਿਹੜੀ ਖੇਡ ਲੰਗੀ ਹੋਈ ਜਿਸ ਤਰੀਕੇ ਤਰਨ ਤਾਰਨ ਦੇ ਵਿੱਚ ਕਾਂਗਰਸ ਨੇ ਆਪ ਦੀ ਮਦਦ ਕੀਤੀ ਹੈ ਸੋ ਹੁਣ ਇਹਨਾਂ ਨੂੰ ਸਮਝ ਆ ਗਈ ਹੈ ਕਿ ਅਕਾਲੀ ਦਲੀ 2027 ਚ ਲੋਕਾਂ ਦੀ ਪਹਿਲੀ ਪਸੰਦ ਹੈ ਜਿਹਦੇ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ ਪਰ ਮੈਂ ਹੁਣ ਤੁਹਾਡੇ ਤੋਂ ਮਾਫੀ ਚਾਹੁੰ ਕਿਉਂਕਿ ਮੈਨੂੰ ਜਾਣਾ ਪੈਣਾ ਹੈ ਉੱਥੇ ਪਹੁੰਚਣਾ ਥੈਂਕ ਯੂ ਸੋ ਮਚ ਮੈਂ ਸ਼ੇਅਰ ਕਰ ਦੂੰਗਾ ਜਦੋਂ ਇਹ ਅਪਲੋਡ ਹੋਉਂਦੀ ਹੈ ਮੈਂ ਸ਼ੇਅਰ ਆ 134 ਨੰਬਰ ਤੇ ਜਸਟਿਸ ਸਰਦੇਸ਼ ਭਰਦwaj ਦੇ ਲੱਗਿਆ ਸੀਗਾ ਜੀ ਮੇਰੇ ਅਰਸ਼ਦੀਪ ਸਿੰਘ ਕਲੇਰ ਵਰਸਸ ਸਟੇਟ ਆਫ ਪੰਜਾਬ